ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਅਤੇ ਹਰਿਆਣੇ ਦੇ ਕਿਸਾਨ ਆਪਣੀਆਂ ਐਮਐਸਪੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਚੁੱਕੇ ਨੇ, ਕਿਉਂਕਿ 2 ਦਿਨਾਂ ਤੋਂ ਲੈ ਕੇ ਸ਼ੰਭੂ ਬਾਰਡਰ ਤੇ ਵੀ ਸ਼ਾਂਤਮਈ ਮਾਹੌਲ ਬਣਿਆ ਹੋਇਆ, ਕਿਉਂਕਿ ਕਿਸਾਨ ਵੀਰਾਂ ਦੀ ਕੇਂਦਰ ਸਰਕਾਰ ਦੇ ਨਾਲ ਇੱਕ ਮੀਟਿੰਗ ਚੱਲ ਰਹੀ ਸੀ, ਜਿਸ ਦੇ ਵਿੱਚ ਕਿ ਕਿਸਾਨ ਵੀਰਾਂ ਦੇ ਹੱਕ ਵਿੱਚ ਸਰਕਾਰ ਨੇ ਕੋਈ ਫੈਸਲਾ ਨਹੀਂ ਲਿਆ ਅਤੇ ਇਸ ਤੋਂ ਅੱਗੇ ਕਿਸਾਨ ਵੀਰਾਂ ਨੇ ਇਹ ਤੈਅ ਕਰ ਲਿਆ ਕਿ ਹੁਣ ਸਰਕਾਰ ਜੇ ਸਾਡੀ ਨਹੀਂ ਸੁਣੇਗੀ ਤਾਂ ਅਸੀਂ ਸ਼ੰਭੂ ਬਾਰਡਰ ਨੂੰ ਤੋੜ ਕੇ ਅੱਗੇ ਚਲੇ ਜਾਵਾਂਗੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਵੀਰਾਂ ਨੇ ਇੱਕ ਪੋਪਲੈਨ ਵੱਡੀ ਮਸ਼ੀਨ ਤਿਆਰ ਕਰਵਾਈ ਹੈ ਕਿ ਜੋ ਕਿ ਵੱਡੇ ਵੱਡੇ ਬੈਰੀਗੇਟਾਂ ਨੂੰ ਪੱਟ ਦਿੰਦੀ ਹੈ ਅਤੇ ਪਾਣੀ ਦੇ ਵਿੱਚ ਦੀ ਵੀ ਲੰਘ ਜਾਂਦੀ ਹੈ। ਅੱਗੇ ਵੀਡੀਓ ਵਿੱਚ ਦੇਖੋ ਕਿ ਟਰਾਲੀ ਦੇ ਉੱਪਰ ਪੋਪਲੈਨ ਮਸ਼ੀਨ ਲੱਦ ਕੇ ਉਸ ਨੂੰ ਪੂਰੀ ਸੇਫਟੀ ਦੇ ਨਾਲ ਤਿਆਰ ਕਰਕੇ ਲੈ ਕੇ ਆਏ ਨੇ। ਇੱਕ ਕਿਸਾਨ ਵੀਰ ਨੂੰ ਵੀ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਸ ਕਿਸਾਨ ਵੀਰ ਨੇ ਇੱਕ ਦੇਸੀ ਜੁਗਾੜ ਲਾਇਆ ਕਿ ਗੋਲੀ ਅਤੇ ਆਂਸੂ ਗੈਸ ਗੋਲਿਆਂ ਤੋਂ ਬਚਣ ਦੇ ਲਈ ਕਿਸੇ ਦੂਰਬੀਨ ਦੇ ਨਾਲ ਹੀ ਦੇਖ ਸਕਦੇ ਨੇ ਕਿ ਉਹ ਗੋਲੀ ਮਾਰ ਰਹੇ ਨੇ ਜਾਂ ਆਂਸੂ ਗੈਸ ਦਾ ਗੋਲਾ ਸੁੱਟ ਰਹੇ ਨੇ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਇਸ ਵੀਡੀਓ ਦੇ ਬਾਰੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ।